ਕਰੋ ਫਿਰ ਆਪਾਂ ਵੀਰੇ ਦਾ ਵਲੌਗ ਬਣਾਉਂਦੇ ਹਾਂ।
ਨਹੀਂ, ਮੈਂ ਐਂ ਕਰਦਾ।
ਇਹ ਆਪਾਂ ਸ਼ਾਮਾਂ ਨੂੰ ਵਲੌਗ ਸ਼ੁਰੂ ਕਰ ਰਹੇ ਹਾਂ ਤੇ ਭਈ ਫਤਿਹ ਦੀ ਡਰੈਸ ਅਜੇ ਸੇਮ ਹੀ ਹੈ, ਹਨਾ? ਹਨਾ ਫਤਿਹ?
ਅੰਮਾ ਵੀਰਾ ਮੇਰੇ ਵਾਸਤੇ ਲੈ ਕੇ ਆਇਆ ਨਹੀਂ।
ਕੱਛੀ ਵੀ ਥੱਲੇ ਸੇਮ ਹੀ ਪਾਈ ਹੈ। ਕੋਈ ਨਹੀਂ, ਅਸੀਂ ਕੱਲ ਜਾਣਾ ਸੰਗਰੂਰ, ਤੁਹਾਡੀ ਡਰੈਸਾਂ ਵੀ ਲਿਆਉਂਦੇ
ਕਿਵੇਂ ਨਹੀਂ ਜਾਣਾ ਸੰਗਰੂਰ?
ਆ। ਕੱਲ ਜਾਣਾ ਪੁੱਤਰੀ।
ਸਵੇਰੇ ਵੀ ਕੱਲ ਮੈਂ ਸਕੂਲ ਹੀ ਜਾਣਾ ਹੈ।
ਠੀਕ ਹੈ, ਨਾ ਜਾਇਓ, ਠੀਕ ਹੈ।
ਸਕੂਲ।
ਹਾਂਜੀ, ਇੱਧਰ ਪ੍ਰਨੀਤ ਲੈ ਕੇ ਆਇਆ ਨਿਊ ਕੱਪੜੇ
ਸਕੂਲ ਭੇਜਣਾ ਇਹਨਾਂ ਨੂੰ।
ਤੇ ਟਰਾਈ ਕਰਕੇ ਹੁਣ ਪ੍ਰਨੀਤ ਦਿਖਾ ਰਿਹਾ ਵਨ ਬਾਏ ਵਨ, ਤੇ ਤੁਸੀਂ ਸਾਰੇ ਜਣੇ ਦੱਸਿਓ ਕਮੈਂਟ
ਕਿਉਂ?
ਦੇਖੋ।
ਕਰਕੇ। ਅਰੇ ਵਾਓ, it's funky look. ਕੋਈ ਨਹੀਂ ਪਤਾ, ਤੁਹਾਨੂੰ ਵੀ ਸੇਮ ਦਵਾ ਦਾਂਗੇ, ਸੇਮ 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 ਤੁਹਾਨੂੰ ਵੀ ਦਵਾ ਦਾਂਗੇ।
ਕੋਈ ਨਾ ਨਾ ਕੋਈ ਨਾ। ਲੈ ਮੈਂ ਲੈ ਆਉਂਦੇ ਵਿੱਚ।
ਚੱਲ ਪ੍ਰਨੀਤ, ਤੁਸੀਂ ਇੱਧਰ ਡਰੈਸ ਦਿਖਾਓ ਆਪਣੀ।
ਉਧਰ ਉਧਰ ਉਧਰ।
ਫਤਿਹ, ਇੱਕ ਮਿੰਟ। ਤੇ ਲਓ ਜੀ, ਆਪਾਂ ਤੁਹਾਨੂੰ ਪੂਰਾ ਐਨ ਲੁੱਕ ਦਿਖਾਉਂਦੇ ਆ। ਤੇ ਉਹ ਬੰਦਾ ਰੁੱਸ ਗਿਆ ਕਿਉਂਕਿ ਉਹਦੇ ਕੱਪੜੇ ਆਉਣਗੇ ਕੱਲ।
ਇੱਧਰ ਉਹ, ਇੱਧਰ ਉਹ ਹੈ ਜਿਪ ਹੈ।
ਘੈਂਟ ਆ, ਘੈਂਟ ਆ।
ਐ ਖੋਲੀ, ਬੂਟ ਕੱਟ ਬਣੀ।
ਅਰੇ ਵਾਹ, ਚਲੋ ਦੂਜਾ ਪਾ ਕੇ ਆਓ ਛੇਤੀ ਹੁਣ, ਭੱਜ ਲਓ, ਭੱਜ ਲਓ, ਭੱਜ ਲਓ, ਭੱਜ ਲਓ।
ਠੀਕ ਹੈ।
ਤੇ ਲਓ ਜੀ, now this is the second dress and it also looks fabulous. ਅਰੇ ਵਾਹ, how is my English? Please tell me guys.
Very good and very fluent English.
Oh my God, oh ਵਾਹ।
ਮੈਂ ਨੀ ਲੈਣੀ ਸ਼ਰਟਾਂ ਸੂਟ।
ਪਰਨੀਤ, ਇਸ ਤੋਂ ਬਾਅਦ ਨਾ ਆਪਾਂ ਨੇ ਇੱਕ ਸ਼ਾਰਟ ਵੀਡੀਓ ਬਣਾਉਣੀ ਹੈ, ਠੀਕ ਹੈ, ਜਿਹਦੇ ਵਿੱਚ ਸਿੰਗਰ ਮੈਂ ਹੋਊਂਗਾ, ਤੁਸੀਂ ਬਣੋਗੇ ਦੋਨੇ ਜਾਣੇ ਜੱਜ, ਠੀਕ ਹੈ। ਤੇ ਮੈਂ ਜਿਹੜਾ ਗਾਣਾ ਗਾਣਾ ਉਹ ਇਹ ਗਾਣਾ, ਆਏ ਹਾਏ ਓਏ ਹੋਏ, ਆਏ ਹਾਏ ਓਏ ਹੋਏ, ਬਦੋ ਬਦੀ ਬਦੋ ਬਦੀ ਬਦੋ ਬਦੀ ਬਦੋ ਬਦੀ, ਅੱਖ
ਬਦੋ ਬਦੋ।
ਮੈਂ ਨੀ ਲੈਣੀ ਸ਼ਰਟਾਂ।
ਲੜੀ ਬਦੋ ਬਦੀ, ਮੌਕਾ ਮਿਲੇ ਕਦੀ
ਮੈਂ ਨਹੀਂ ਲੈਣੀ ਸ਼ਰਟਾਂ।
ਦੇਖੋ, ਠੀਕ ਸਹੀ ਹੈ।
ਕਦੀ।
ਮੇਰੀ ਗੱਲ ਸੁਣੋ, ਮੈਂ ਨਹੀਂ ਲੈਣੀ ਸ਼ਰਟਾਂ।
ਹਾਂਜੀ, ਚਲੋ ਨੈਕਸਟ।
ਬਸ ਨੈਕਸਟ ਹੀ।
ਬਸ, ਓ ਮਾਈ ਗੋਡ, ਓ ਫਤਿਹ 2 ਤੁਹਾਡੀਆਂ 5।
2000 ਰੁਪਇਆ ਲੱਗ ਗਿਆ। 2000 ਰੁਪਇਆ ਲੱਗ ਗਿਆ ਜੀ।
ਫਤਿਹ, ਤੁਹਾਡੀਆਂ 5 ਡਰੈਸਾਂ ਲਿਆਉਂਗਾ ਮੈਂ, ਭਾਵੇਂ 5 ਲੱਗ ਜੇ, ਠੀਕ ਹੈ। ਇੱਧਰ ਤਾਂ ਸਾਰੀਆਂ 2 ਡਰੈਸਾਂ ਲਿਆਂਦੀਆਂ, ਇਹ ਤੇ ਗੱਲ ਗਲਤ ਵਾ।
ਬਸ ਇਹੀ ਫਿਰ।
ਆਹ ਦੇਖੋ ਜੀ, ਆਹ ਹੈਗੀ ਅਮਨ ਦੀ ਲੋਰ। ਇਹ ਕਿਹੜੇ ਪਾਸੇ ਲੱਗਣ ਦੀ ਕੁੜੀਆਂ ਵਾਲੀ ਲੋਰ?
ਨਹੀਂ, ਵੈਸੇ ਫਿਰ ਘਰੇ ਪਾਉਣਾ ਸੀ।
I think it's your lower, Parneet.
ਨਹੀਂ ਨਹੀਂ, ਦੇਖੋ, ਠੀਕ ਹੈ ਨਾ ਮੇਰੇ।
ਮੈਨੂੰ ਬੜਾ ਜੀ ਕਰਦਾ ਆ ਮੈਂ ਜਿੰਮ ਸੂਟ ਪਾ ਕੇ ਜਿੰਮ ਜਾਵਾਂ, ਪਰ ਇਹ ਮੇਰੇ ਅਜੇ ਸੁਪਨੇ ਆ, ਇਹ ਮੇਰੇ ਸੁਪਨੇ।
ਨਾ ਸੀ ਦੇਖੋ, ਆ ਵੀ ਸੋਹਣਾ ਲੱਗ ਰਿਹਾ ਨਾ।
ਹਾਂ, ਸੋਹਣੀ ਲੱਗਦੀ ਹੈ। ये बंदा इधर पूरा मचा पड़ा है, ये बंदा पूरा गुस्से में है।
ਹਾਂ।
ਪਤਾ ਭੈਣ ਭਰਾ ਜਦੋਂ ਕੋਈ ਚੀਜ਼ ਲਿਆਉਂਦੇ ਹੁੰਦੇ ਪੁੱਤਰੀ ਖੁਸ਼ ਹੁੰਦੇ ਹੁੰਦੇ, ਏਦਾਂ ਰੋਂਦੇ ਨਹੀਂ ਹੁੰਦੇ।
ਕੰਪਲਸਰੀ ਆ ਮਤਲਬ। ਸਹੀ ਗੱਲ ਹੈ।
ਚੰਗਾ, ਇਹ ਤਾਂ ਫਿਰ ਸ਼ਰੀਕਾਂ ਵਾਲਾ ਕੰਮ ਹੋ ਗਿਆ
ਇਹ ਵੀ ਲੈ ਕੇ ਜਿਹੜਾ ਮੇਰੇ ਪਸੰਦ ਹੈ।
ਹੈ। ਉਹਨੇ ਤੇ ਲਿਆਂਦੀਆਂ ਸਾਰੀਆਂ 2 ਡਰੈਸਾਂ, ਤੈਨੂੰ ਮੈਂ ਕੱਲ ਲੈ ਕੇ ਦੇਣੀਆਂ ਨੇ 5 6 ਡਰੈਸਸ।
ਫਿਰ ਹੱਸਦੇ ਪਏ ਤੇ ਇਹ ਤਾਂ ਮੈਂ ਨਹੀਂ।
ਕੌਣ? ਪਰਨੀਤ, ਤੁਸੀਂ ਹੱਸੇ ਹੋ ਬੇਟੇ, ਤੁਹਾਡੇ ਵਾਸਤੇ ਫਿਰ ਗਲਤ ਗੱਲ ਹੈ। ਭੈਣ ਭਰਾ ਤੇ ਆਪਣੇ ਤੇ ਕਦੀ ਵੀ ਹੱਸਦੇ ਨਹੀਂ ਹੁੰਦੇ ਏਦਾਂ।
ਆਹੋ ਮਾਸੀ।
ਫਤਿਹ, ਫਤਿਹ, ਤੁਸੀਂ ਵੀ ਦਿਖਾਓ ਆਪਣਾ ਡੋਲਾ ਸ਼ੋਲਾ, ਬੋਡੀ ਦਿਖਾਓ, ਬੋਡੀ ਆਪਣੀ।
ਹੇ ਫਤਿਹ, ਅੱਜ ਮੇਰੇ ਪੁੱਤ ਨੇ ਸਕੂਲ 'ਚ ਕਿੰਨਾ ਇੰਜੋਏ ਕੀਤਾ ਹਨਾ?
ਫਤਿਹ।
ਕੀਤਾ ਨਾ? ਓ ਓਏ ਵਾਹ, ਦਿਖਾ ਓਏ। ਏ ਓ ਵਾਓ, ਫਤਿਹ, ਤੁਹਾਡੇ ਨਿੱਕਰ ਤੇ ਕੀ ਬਣਿਆ ਹੋਇਆ? ਹਾਏ, ਜੇ ਇਹਨੇ ਦੰਦੀ ਵੱਢਤੀ ਤੁਹਾਡੀ ਚਿੱਤੜੀਆਂ ਤੇ, ਤੇ ਫੇਰ ਹੈ ਐ ਠੂੰ ਕਰਕੇ ਦੰਦੀ ਵੱਢ ਦੇਣੀ ਆ। ਚਲੋ ਇੱਕ ਇੱਕ ਮੈਂ ਪਾਣੀ ਹੁਣੇ ਲਿਆ ਦੇਣਾ ਵਾ।
ਮੇਰੇ ਵਾਸਤੇ ਪਾਣੀ ਲੈ ਕੇ ਆਓ।
ਹੁਣ ਤੁਸੀਂ ਪਹਿਲਾਂ ਇੱਕ ਗਾਣਾ ਸੁਣਾ ਦਿਓ, ਆਪਣਾ ਫੇਵਰਟ Song ਮੰਮਾ ਵਾਲਾ।
ਮੈਂ ਚਲਾਉਣਾ
1 2, ਫਤਿਹ, ਇੱਕ ਇੱਕ ਉਹ ਵੀ ਨਾ। ਹੈਲੋ, ਹਾਂਜੀ, ਕਿੱਦਾਂ ਸਾਰੇ, ਕਿੱਦਾਂ ਜੋ ਸਾਰੇ, ਹਨਾ? ਇਦਾਂ ਹੀ ਬੋਲਦਾ ਉਹ।
ਨਹੀਂ। ਕੀ ਹਾਲ ਚਾਲ ਦੋਸਤੋ?
ਹਾਂ, ਕੀ ਹਾਲ ਚਾਲ ਦੋਸਤੋ, ਅੱਗੇ
ਮੁੰਡੇ ਬਣਾ ਲਓ, ਮੁੰਡੇ ਬਣਾ ਲਓ।
ਕੀ ਕਰ ਲੋ, ਮੁੰਡੇ ਬੁਲਾ ਲਓ। ਅੱਛਾ, ਤੇ ਧਮਕੀਆਂ ਤੇ ਮੈਨੂੰ ਕਈ ਦੇਣ ਨੂੰ ਫਿਰਦੇ ਆ ਤੇ ਮੇਰੇ ਫੋਨ ਦਾ ਹੀ ਨੈਟ ਖਤਮ ਹੁੰਦਾ ਆ। Fateh, a great news for you, ਮਾਮੂ ਕੀ ਸਟੱਡੀ ਕੰਪਲੀਟ ਹੋ ਗਈ ਹੈ।
ਫਿਰ ਇੱਥੇ ਕੀ ਹੈ?
ਇਹਦੇ 'ਚ ਖੁਸ਼ੀ ਵਾਲੀ ਗੱਲ ਹੈ ਕਿ ਮਾਮੂ ਦੀ ਸਟੱਡੀ ਕੰਪਲੀਟ ਹੋ ਗਈ ਹੈ।
ਫਿਰ ਮੈਂ ਇੱਥੇ ਆਊ।
ਮਾਮੂ ਅਜੇ ਨਹੀਂ ਆਣਗੇ ਆਪਣੇ ਕੋਲੇ, ਅਜੇ ਮਾਮੂ ਥੋੜੀ ਦੇਰ ਰੁਕ ਕੇ ਆਣਗੇ।
ਕੀ ਉਹ ਟੀ-ਸ਼ਰਟ ਲਿੱਤੀ ਹੈ ਭਈਆ?
ਹੋਰ ਟੀ-ਸ਼ਰਟ ਜਸਟ 100 100 ਅਸੀਂ ਲਵਾਂਗੇ, ਠੀਕ ਹੈ। ਓ ਮਾਈ ਗੋਡ, ਨੀ ਮੇਰਾ ਸੋਹਣਾ ਸਰਦਾਰ, ਪਾਈ ਫੇਰ ਭੰਗੜਾ।
ਅੰਮਾ, ਮੈਨੂੰ ਕਿਉਂ ਕਹਿ ਰਹੇ ਹੋ?
ਚਲੋ ਚਲੋ, ਤੂੰ ਵੀ ਮੇਰਾ ਸੋਹਣਾ ਸਰਦਾਰ, ਉਹ ਵੀ ਮੇਰਾ ਸੋਹਣਾ ਸਰਦਾਰ।
ਮੈਂ ਨਹੀਂ ਸੋਹਣਾ ਕਰਦਾ।
ਚੱਲ ਪਰਨੀਤ, 1 2 3। ਅੱਖ ਲੜੀ ਬਦੋ ਬਦੀ, ਮੌਕਾ ਮਿਲੇ ਕਦੀ ਕਦੀ।
ਮੌਕਾ ਮਿਲੇ ਆਂਡੇ ਨੂੰ ਆਉਂਦਾ ਹੈ, ਪਰ ਵਧੀਆ ਭੰਗੜਾ ਪਾਉਂਦਾ।
ਹਾਂ ਫਤਿਹ, ਹਾਂ ਹਾਂ ਫਤਿਹ। ਪਰਨੀਤ, ਵੈਸੇ ਇੱਕ ਗੱਲ ਆ, ਤੇਰੇ ਨਾਲ ਵਧੀਆ ਭੰਗੜਾ ਨਾ ਫਤਿਹ ਕਰਦਾ ਆ।
ਹਾਂ,
ਚੱਲ ਫਤਿਹ, ਉੱਠੋ ਫਿਰ, ਇੱਕ ਹੋ ਜੇ, ਇੱਕ ਵਾਰੀ ਹੋ ਜੇ। ਆਹ ਦੇਖੋ, ਚੱਲ ਫਤਿਹ, 1 2। ਪਰਨੀਤ ਜੇ ਦਮ ਹੈਗਾ ਇੱਥੇ ਖੜਿਆ ਰਿਹਾ ਹੁਣ।
ਠੀਕ ਆ,
1 2 3, 1 2 3।
ਰੁਕ ਜਾ। ਆ ਤੇਰੀ ਨਾਲ
ਆਏ ਹਾਏ ਓਏ ਹੋਏ, ਆਏ ਹਾਏ ਓਏ ਹੋਏ, ਅੱਖ ਲੜੀ ਬਦੋ ਬਦੀ।
ਲੱਗ ਗਿਆ।
ਅੱਜ ਆਹ ਗਾਣਾ ਹੀ ਫੇਮਸ ਕਰ ਦੇਣਾ YouTube ਤੇ। ਆਹ ਆਹ ਆਹ, ਇੱਕ ਗਾਣਾ ਤੇ ਦੱਸੋ ਯਾਰ। ਅਸ਼ਕੇ, ਕਿਹੜਾ ਗਾਣਾ ਫਤਿਹ ਉਹ?
ਗੱਡੀ 410 ਉੱਤੇ 210 ਦੀ ਸਪੀਡ ਜਾਂਦੀ ਛੱਡ,
ਨਹੀਂ, ਉਹ ਨਹੀਂ ਫਤਿਹ, ਉਹ ਜਿਹੜਾ ਤੁਸੀਂ ਗਾਉਂਦੇ ਹੁੰਦੇ ਅਮਰਿੰਦਰ ਗਿੱਲ ਦਾ, ਗੱਭਰੂ ਜਵਾਨ ਦੇਖ ਪਾਉਂਦੇ ਭੰਗੜਾ।
ਕਿਹੜਾ
ਉਹ ਲੋਕੀ ਕਹਿਣੇ ਅਸ਼ਕੇ।
ਹਾਂ, ਗੱਭਰੂ ਪੰਜਾਬੀ ਮੁੰਡੇ ਪਾਉਂਦੇ ਭੰਗੜਾ, ਉਹ ਲੋਕੀ ਕਹਿਣ ਅਸ਼ਕੇ।
ਹਲਾ ਨਹੀਂ, ਉਹ ਵਾਲਾ ਬੰਦਾ ਦਿੱਲੀ ਦਾ ਜਿਹੜਾ ਬਣਾਇਆ ਸੀ, ਉਹ ਆਈ ਵਿਸਾਖੀ ਖਾਂ
ਫਤਿਹ, ਪਿੱਛੇ ਖੇਤਾਂ 'ਚ ਦੇਖੋ ਕੌਣ ਫਿਰ ਰਿਹਾ। ਲਾਈਟ ਚੱਲ ਰਹੀ ਹੈ, ਧਿਆਨ ਨਾਲ ਦੇਖੋ, ਸੱਚੀ ਕਹਿ ਰਹੀ ਹਾਂ।
ਡਰਾ ਕਰੇ ਉਹ।
ਅਮਨ ਦੀ ਲੋਰ ਐ ਲੱਗਣ ਦੀ ਜਿਵੇਂ ਮੰਗਵੀਂ ਹੁੰਦੀ ਹੈ।
ਗਾ ਦੇ ਉਰੇ ਆ ਰਹੀ ਸੀ ਮੇਰੇ, ਉਰੇ ਆ ਰਹੀ ਸੀ ਮੇਰੇ, ਹਾਂ, ਇੰਨੀ ਤਾਂ ਮੇਰੇ ਆ ਰਹੀ ਸੀਗੀ।
ਆਹ ਏਡੀ ਲੰਬੀ ਫਰਾ, ਕਿੱਥੇ ਢਿੱਡ ਤੇ ਚੜਾਈ ਹੋਈ ਲੋਰ, ਫੇਰ ਵੀ ਲੰਬੀ।
ਆਈ ਸੀਗੀ ਮੇਰੇ ਹਨਾ, ਅਸੀਂ ਆਈ ਸੀ।
ਹਾਂ, ਪਰਨੀਤ ਦੇ ਵੀ ਪੂਰੀ ਆ ਗਈ ਸੀ।
ਹੋਰ ਛੋਟੀ ਨਹੀਂ ਆ ਰਹੀ।
ਬਸ ਠੀਕ ਹੈ।
ਡੋਰੇਮੋਨ ਲੱਗ ਗਏ।
ਪਤਾ ਨਹੀਂ ਕਿਹੜੀ ਹੈ। ਡਬਲ ਐਕਸਲ ਇਹ, ਡਬਲ ਐਕਸਲ ਹੈ ਇਹ, ਮੈਨੂੰ ਵੱਡੀ ਪਵਾਤੀ।
ਇਹੀ ਹੈ, ਇਹੀ ਹੈ। ਅੱਛਾ, ਦੂਜੀ ਹੋਣੀ ਸੀਗੀ।
ਤੂੰ ਬੂਟਾਂ ਤੇ ਵਾਜਦਾ ਫਿਰਦਾ, ਬੂਟ ਚੱਕ ਕੇ ਪਰਾਂ ਨਹੀਂ ਰੱਖਦਾ ਹੈਗਾ।
ਦੂਜੀ ਕਿੱਥੇ ਲੋਰ? ਦੂਜੀ ਲੋਰ ਆ ਸੀ।
ਫਤਿਹ ਆ ਬੋਤਲ ਪਾਣੀ ਦੀ ਹੋਰ ਭਰ ਕੇ ਲਿਆ ਜਾ ਮੇਰੇ ਪੁੱਤ।
ਅੱਛਾ।
ਆਪਾਂ ਨੂੰ ਆਹ ਚੀਜ਼ ਜਿਹੜੀ ਉਹਦੀ ਰੋਇਲ ਲੁੱਕ ਵਾਲੇ ਦੀ ਆਉਂਦੀ ਨਾ।
ਆ ਜੀ ਐਵੈਂਕਾ ਸਟੇਸ਼ਨ ਪੁਰਤਗਾਲ ਦਾ ਵਿਊ ਆ। ਇੱਥੇ ਟਿਕਟ ਇੱਥੇ ਲੈਣੀ ਪੈਂਦੀ ਹੈ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਸੀ ਵਲੌਗ ਦੇ ਵਿੱਚ ਤੁਹਾਡਾ ਫਿਰ ਇੱਕ ਵਾਰੀ ਸਵਾਗਤ ਹੈ ਜੀ। ਮੈਂ ਅੱਜ ਚੱਲਿਆ ਜੀ ਪੋਰਤੋ ਗੁਰਦੁਆਰਾ ਸਾਹਿਬ ਤੇ ਇਸ ਟਾਈਮ ਮੈਂ ਐਵੰਕਾ ਜਿਹੜਾ ਕੰਬੋਈ ਸਟੇਸ਼ਨ ਹੈ, ਟ੍ਰੇਨ ਸਟੇਸ਼ਨ ਹੈ, ਉੱਥੇ ਖੜ੍ਹਾ, ਮਤਲਬ ਬੈਠਾ ਹੈ। ਤੇ ਹੁਣ ਥੋੜ੍ਹੀ ਦੇਰ ਤੱਕ 15 ਕੁ ਮਿੰਟਾਂ ਤੱਕ ਮੇਰੀ ਟ੍ਰੇਨ ਆਉਣ ਵਾਲੀ ਹੈ ਤੇ ਮੈਂ ਤੁਹਾਨੂੰ ਅੱਗੇ ਦਾ ਪੋਰਤੋ ਗੁਰਦੁਆਰਾ ਸਾਹਿਬ ਦਾ ਦਰਸ਼ਨ ਕਰਾਵਾਂਗਾ। ਸੋ ਬਣੇ ਰਹੋ ਵਲੌਗ ਦੇ ਵਿੱਚ। Thank you. ਜਿਹੜੀ ਹੁਣ ਨਦੀ ਆਊਗੀ, ਇਹ ਦੌੜੂ ਰਿਵਰ ਆ। ਬ੍ਰਿਜ ਆਊਗਾ ਇੱਕ। ਇਹ ਦੌੜੂ ਰਿਵਰ ਹੈ, ਬਹੁਤ ਖੂਬਸੂਰਤ। ਆਇਆ ਜੀ ਗੁਰਦੁਆਰਾ ਸਾਹਿਬ ਪੋਰਤੋ। ਲੋ ਜੀ, ਜਿੱਥੇ ਨਿਸ਼ਾਨ ਸਾਹਿਬ ਆਪਣਾ ਝੂਲ ਰਿਹਾ ਹੈ ਗੁਰਦੁਆਰਾ ਸਾਹਿਬ, ਆਹ ਗੁਰਦੁਆਰਾ ਸਾਹਿਬ ਹੈ ਜੀ। ਇਹਦੇ ਵਿੱਚ ਹੁਣ ਮੈਂ ਜਾਣ ਲੱਗਿਆ ਤੇ ਅੰਦਰ ਦਾ ਜਿਹੜਾ ਵੀ ਵਿਊ ਹੋਊਗਾ ਤੁਹਾਨੂੰ ਦਿਖਾਉਣਾ ਮੈਂ, ਠੀਕ ਹੈ ਜੀ। ਆ ਨੀਚੇ ਗੁਰਦੁਆਰਾ ਸਾਹਿਬ ਹੈ ਜੀ, ਦੇਖੋ।
ਪ੍ਰਸ਼ਾਦ ਹਾਜ਼ਰ ਹੈ, ਆਪ ਜੀ ਦੇ ਦਰ ਤੇ ਪ੍ਰਵਾਨ ਹੋਵੇ। ਗ੍ਰੰਥੀ ਸਿੰਘ ਵਾਸਤੇ ਅਰਦਾਸ ਭੇਟ ਮਾਇਆ ਹਾਜ਼ਰ। ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਕਿਰਤ ਕਮਾਈਆਂ ਵਿੱਚ ਵਾਧੇ ਪਾਉਣੇ, ਸੇਵਾ ਸਫਲ ਕਰਨੀ, ਜੀਵਨ ਵਿੱਚ ਤਰੱਕੀਆਂ ਕਾਮਯਾਬੀਆਂ ਦੇਣੀਆਂ, ਹਰ ਪ੍ਰਕਾਰ।
ਆ ਤੁਸੀਂ, ਮੈਂ ਤਾਂ ਤੁਹਾਨੂੰ ਸਿਰਫ ਨਾ ਆਪਣੇ ਪੋਰਤੋ ਸ਼ਹਿਰ ਦਾ ਥੋੜ੍ਹਾ ਵਿਊ ਦਿਖਾ ਰਿਹਾ, ਕਿਸ ਤਰ੍ਹਾਂ ਦਾ ਸ਼ਹਿਰ ਹੈ। ਦੇਖੋ ਇਸ ਟਾਈਮ ਆਹ ਚੀਜ਼ ਹੈ ਜੀ। ਆਹ ਸਾਰੇ ਇੱਥੇ ਟੂਰਿਸਟ ਖੜ੍ਹੇ ਨੇ ਹੁਣ ਇਕੱਠੇ ਹੋ ਕੇ, ਇਹਨਾਂ ਨੇ ਗਰੁੱਪ ਬਣਾ ਕੇ ਉਹਨਾਂ ਦਾ ਗਾਈਡ ਨੇ ਗਾਈਡ ਕਰਨਾ ਹੈ ਕਿੱਥੇ ਜਾਣਾ ਹੈ ਤੇ ਉਧਰ ਨੂੰ ਤੁਰ ਪੈਣਾ ਇਹਨਾਂ ਨੇ। ਆਹ ਦੇਖੋ ਜੀ,
ਉਧਰ ਕਣਕ ਪਾਣੀ ਸੈਟਿੰਗ ਹੋ ਗਈ, ਧੁੱਪ ਲੱਗ ਗਈ। ਇੱਧਰ ਆ ਕੈਮਰਾਮੈਨ ਖਲੋਤਾ ਕਿਹੜਾ ਤਗੜਾ।
ਗੰਢ ਇਧਰੋਂ ਹੀ ਪੈ ਜਾਣੀ ਇੱਥੋਂ ਖੜ ਕੇ ਹੀ।
ਬੋਰੀ ਨਾਲ ਪਾਉਣੀ ਪੈਣੀ ਕਰਕੇ ਨਾ।
ਹਾਂਜੀ ਕੈਮਰਾਮੈਨ ਜੀ,
ਫੋਨ ਆ ਰਿਹਾ।
ਆਹ ਤੇ ਪਾ ਦੋ ਕੌਣ ਆ ਰਿਹਾ?
ਤੇਰੇ ਫੋਨ ਤੇ ਫੋਨ ਆ ਰਿਹਾ ਮਨ ਕਿਸੇ ਦਾ।
ਚੱਲ ਤੂੰ ਵਲੌਗ ਬਣਾਈ ਚੱਲ ਫਤਿਹ।
ਕੈਮਰਾਮੈਨ ਬਹੁਤ ਤਗੜਾ ਰੱਖਿਆ ਤੁਸੀਂ।
ਇਹ ਹਿਲਦਾ ਜਿਹਾ ਕਾਹਤੋਂ ਇਹ?
ਥੋੜਾ ਤਾਂ ਹਿੱਲੂਗਾ।
ਤੇਰੇ ਕਣਕ ਪੈ ਜੀ ਸੈੱਟ ਹੋ ਜਾਣਾ।
ਮੈਂ ਪਤਾ ਨਹੀਂ ਕੀ ਹੋ ਗਿਆ, ਬ੍ਰੇਕ ਲੱਗੀ ਜਾਂਦੀ ਹੈ। ਉਰੇ ਉਹ ਸ਼ੂ ਰੈਕ ਵੀ ਆਊਗਾ।
ਤੂੰ ਰੱਖ ਤੂੰ ਨਾ ਤੇ ਕਿੱਥੇ ਰੱਖਣਾ?
ਉੱਥੇ ਰੱਖ ਲਿਆ, ਉੱਥੇ ਰੱਖ ਦਿੰਦੇ।
ਇੱਧਰ ਨਹੀਂ ਰੱਖਣਾ ਹੈਗਾ, ਉਧਰ ਰੱਖ।
ਹਾਂ,
ਇੱਧਰ ਯਾਰ ਅੱਗੇ ਗੱਡੀ ਪਾਸ ਜਾਂਦੀ ਫਿਰ।
ਇੱਥੇ ਗੱਡੀ ਪਾ ਜਾ।
ਇੱਧਰਲੇ ਪਾਸੇ ਉੱਧਰ ਨਾ ਜਿਹੜੀ ਜਗ੍ਹਾ ਬਚਣੀ ਨਹੀਂ ਹੈਗੀ। ਢੱਕਣ ਖੋਲੋ ਤੁਸੀਂ।
ਮੈਂ ਲੈ ਕੇ ਆਉਣ ਲੱਗਿਆ ਦਵਾਈ ਹੁਣ ਤੂੰ ਉਹਦੇ ਵਾਲੀ ਆ ਇੱਥੇ ਪਈ
ਹੁਣ ਕਿੱਥੋਂ ਲੈ ਕੇ ਆਉਣ ਲੱਗੇ ਹੋ?
ਓਏ ਓਏ, ਮਿੰਟ ਹੋ ਗਿਆ।
ਫਤਿਹ, ਤੂੰ ਮੇਰੇ ਨਾਲ ਆ, ਅੰਦਰ ਕੰਮ ਕਰਾ।
ਜਦੋਂ ਛੇਤੀ ਨੂੰ ਫੇਰ ਉਹ ਕੱਪੜੇ ਦੁਕਾਨ ਕੱਲ ਐਤਵਾਰ ਬੰਦ ਏ, ਉਹਨੇ ਗੋਲ ਲੁੱਕ ਵਾਲਾ ਵੀ ਬੰਦ ਹੋਣਾ ਕੱਲ।
ਉਹ ਫਤਿਹ,
ਹਾਂਜੀ।
ਤੂੰ ਇੱਧਰ ਆ, ਮੇਰੇ ਨਾਲ ਅੰਦਰ ਕੰਮ ਕਰਾ।
ਹੈਲੋ।
ਕਿਉਂ ਕਰਾਉਣਾ?
ਹੈਲੋ।
ਆ ਜਾ, ਛੇਤੀ ਆ ਜਾ।
ਓਏ ਆ ਜਾਓ ਮੰਮਾ।
ਹਾਂਜੀ ਹਾਂਜੀ, ਘਰੇ ਹੀ ਆ। ਹਾਂ, ਕੰਮ ਕੀ ਹੈ ਦੱਸੋ ਪਹਿਲਾਂ। ਚੁੱਗਾ ਚੁੰਨੀ ਲੈ ਕੇ ਆਓਗੇ ਕਿ ਲੈ ਕੇ ਜਾਓਗੇ? ਕਿਉਂਕਿ ਮੈਂ ਕਣਕ ਪਾਉਣ ਲੱਗ ਰਹੀ ਹਾਂ ਢੋਲ 'ਚ। ਠੀਕ ਹੈ ਨਾ, ਚਲੋ ਫਿਰ ਮੈਂ ਨਹੀਂ ਉਹ ਘਰੇ ਤਾਂ ਹੈ, ਕਣਕ ਪਾ ਕੇ ਮੈਂ ਜਾਊਂਗੀ ਘੰਟੇ ਡੇਢ ਘੰਟੇ ਬਾਅਦ। ਹਾਂ ਹਾਂ, ਠੀਕ ਹੈ ਠੀਕ ਹੈ, ਓਕੇ ਓਕੇ।
ਤੇ ਪਰਾਂ ਹੋ ਜਾ ਤੂੰ।
ਉਹਦੇ ਬਾਲਟੀ ਫੜਾ।
ਤੇ ਲਓ ਜੀ, ਸਕੂਲ ਤੋਂ ਆ ਗਏ ਆਪਾਂ। ਅੱਜ ਆਪਾਂ ਹੈਗੇ ਆ ਬਿਮਾਰ। ਬੱਚਿਆਂ ਨੂੰ ਯਾਰ ਜ਼ੁਕਾਮ ਹੁੰਦਾ ਨਾ, ਇਹ ਨਾਲ ਸਾਰਿਆਂ ਦੀ ਪੱਟੀ ਮੇਚ ਕਰਕੇ ਰੱਖ ਦਿੰਦੇ ਨੇ। ਸਕੂਲ ਤੋਂ ਮੈਂ ਹੁਣੇ ਆਈ ਹਾਂ, ਟਾਈਮ ਹੋ ਗਿਆ 4 ਵਜੇ ਦਾ। ਤੇ ਆਪਾਂ ਸੋਚਿਆ ਸੀਗਾ ਕਿ ਰੈਸਟ ਰੁਸਟ ਕਰਾਂਗੇ, ਬਟ ਮੌਕਾ ਨਹੀਂ ਮਿਲਿਆ ਹੈਗਾ, ਕਿਉਂਕਿ ਅੱਜ ਕਣਕ ਪਾਣੀ ਆ ਡਰਮ 'ਚ ਤੇ ਕੰਮ ਬੜਾ ਖਿਲਰਿਆ ਪਿਆ, ਉਹ ਕਰਨਾ, ਕੱਪੜੇ ਧੋਣੇ ਨੇ, ਬੜਾ ਔਖਾ। ਮੈਂ ਹੁਣ ਕਰਦੀ ਹਾਂ ਸਾਰਾ ਕੰਮ ਕਾਰ। ਪਹਿਲਾਂ ਮੈਂ ਥੋੜ੍ਹੀ ਜਿਹੀ ਚਾਹ ਪੀਂਦੀ ਹਾਂ ਬਣਾ ਕੇ, ਉਸ ਤੋਂ ਬਾਅਦ ਫਿਰ ਮੈਂ ਬਾਕੀ ਕੰਮ ਦੇਖਦੀ ਹਾਂ ਸਾਰੇ। ਬੜਾ ਮੁਸ਼ਕਲ ਹੋ ਜਾਂਦਾ ਹੁੰਦਾ ਨਾ ਬੰਦਾ ਬਿਮਾਰ ਨਾ ਹੋਵੇ, ਕਿਉਂਕਿ ਔਖਾ ਹੋ ਜਾਂਦਾ ਫਿਰ, ਨਾ ਆਰਾਮ ਹੁੰਦਾ ਤੇ ਕੰਮ ਵੀ ਨਹੀਂ ਛੱਡਿਆ ਸਰਦਾ ਹੈਗਾ। ਤੇ ਹੁਣ ਮੈਂ ਬੱਚਿਆਂ ਦੇ ਯੂਨੀਫਾਰਮ ਜ਼ਿਆਦਾ ਜ਼ਰੂਰੀ ਨੇ, ਪਹਿਲਾਂ ਉਹ ਵਾਸ਼ ਕਰਾਂਗੀ, ਬਾਕੀ ਕੱਪੜੇ ਦੇਖਦੇ ਹਾਂ ਆਪਾਂ ਕੱਲ੍ਹ ਧੋਵਾਂਗੇ, ਕਿਉਂਕਿ ਸ਼ਾਮ ਨੂੰ ਜਾਣਾ ਹੈ ਸੰਗਰੂਰ, ਉੱਥੇ ਵੀ ਜਾਣਾ ਜ਼ਰੂਰੀ ਹੈ। ਪਤਾ ਨਹੀਂ ਅਮਨ ਨੂੰ ਕੰਮ ਹੈ, ਫਿਰ ਸੋਚਿਆ ਵੀ ਅਸੀਂ ਵੀ ਚੱਲਦੇ ਹਾਂ ਨਾਲ ਥੋੜ੍ਹਾ ਬਹੁਤਾ। ਕੋਈ ਫਤਿਹ ਕਹਿ ਰਿਹਾ ਕਿ ਮੈਂ ਕੱਪੜੇ ਕੁੱਪੜੇ ਲੈਣੇ ਆ ਤੇ ਉਹ ਲੈ ਕੇ ਆਵਾਂਗੇ, ਪਰ ਪਹਿਲਾਂ ਮੈਂ ਆਪਣਾ ਇੱਥੇ ਰਸੋਈ 'ਚੋਂ ਕੰਮ ਸਾਂਭਾਂ ਬਹੁਤ। ਅਮਨ ਨੂੰ ਆ ਗਿਆ ਸੋਨੂ ਦਾ ਫੋਨ।
ਲੋਕੀ ਸੂਟ ਬਹੁਤ ਮੰਗਦੇ ਤੇ ਉਹਨਾਂ ਕੋਲ ਹੈ ਨਹੀਂ ਨਾ, ਇਹਨਾਂ ਕੋਲ ਦੀਪਕ ਹੋਣਾ ਕੋਲ ਪ੍ਰਿੰਟ।
ਸੋਨੂ ਨੂੰ ਪੁੱਛ ਰੋਟੀ ਬਣਾ ਦੇਂਗੀ?
ਆਹ ਰੋਟੀ ਸਬਜ਼ੀ ਤੈਨੂੰ ਦੱਸ ਦੇ, ਬਸ ਮੈਂ ਝੋਲ 'ਚ ਕਣਕ ਪਾ ਲਾਂ, ਕਣਕ ਜ਼ਰੂਰੀ ਹੈ। ਹੁਣ ਮਟਰ ਫਰਿੱਜ 'ਚ ਰੱਖ, ਇੱਥੇ ਪਏ ਨੇ ਬਾਹਰ ਹੀ। ਚੱਲ ਚੰਗਾ, ਪਹਿਲਾਂ ਮੈਂ ਕਣਕ ਪਾ ਲਾਂ।
ਅਮਨ, ਟੀ-ਸ਼ਰਟ ਤੂੰ ਬਹੁਤ ਮੋਟੀ ਲੱਗ ਰਹੀ ਹੈ।
ਅੱਗੇ ਕਿਹੜਾ ਪਤਲੀ ਆ।
ਐਡੀ ਲੰਬੀ ਬੜੀ ਲਈ ਤੂੰ ਟੀ-ਸ਼ਰਟ ਤੇ।
ਇਹ ਬੰਦਿਆਂ ਵਾਲੀ ਹੈ।
ਹੋਰ ਬੰਦਿਆਂ ਵਾਲੀ ਹੈ?
ਕਿੱਥੇ ਨੇ ਬੋਰੇ?
ਬੋਰੇ ਉਧਰ ਹੀ ਹੋਣੇ ਸਟੋਰ 'ਚ, ਇੱਥੇ ਹੈ ਨਹੀਂ। ਤੇ ਲਓ ਜੀ, ਰੋਟੀ ਦੀ ਮੇਰੀ ਟੈਨਸ਼ਨ ਘਟ ਗਈ। ਰੋਟੀ ਬਣਾਉਣਗੇ ਦੀਦੀ ਤੇ ਮੈਂ ਬਸ ਫਟਾਫਟ ਪਹਿਲਾਂ ਕੱਪੜੇ ਪਾ ਕੇ ਆਉਣੀ ਆ ਮਸ਼ੀਨ 'ਚ, ਉਹ ਧੁੱਪੀ ਜਾਣਗੇ ਤੇ ਫਿਰ ਨਾਲ ਮੈਂ ਇੱਧਰ ਜਿਹੜਾ ਬਾਕੀ ਕੰਮ ਹੈ ਉਹ ਕਰ ਲੂੰਗੀ। ਇੱਕ ਗਰਮੀ ਇੰਨੀ ਕੁ ਜ਼ਿਆਦਾ ਹੋ ਗਈ, ਸਕੂਲ ਅੱਜ ਸਾਰਾ ਦਿਨ ਯਾਰ ਮੈਂ ਮਤਲਬ ਜਦੋਂ ਵੀ ਫ੍ਰੀ ਲੈਕਚਰ ਆਉਂਦਾ ਸੀਗਾ ਇੰਨੀ ਚੈਕਿੰਗ ਪਈ ਹੁੰਦੀ ਹੈ, ਪਰ ਅੱਜ ਮੈਂ ਢੀਠ ਹੋ ਕੇ ਬਸ ਬੈਠੀ ਰਹੀ। ਕਦੀ ਵਿੱਚ ਮੈਨੂੰ ਨੀਂਦ ਆ ਜਾਵੇ, ਮੈਂ ਫਿਰ ਉੱਠ ਜਾਇਆ ਕਰਾਂਗੀ। ਬੱਚੇ ਕਹਿਣਗੇ ਸਾਡੀ ਮੈਡਮ ਸੁੱਤੀ ਪਈ ਹੈ, ਸਾਡੀ ਮੈਡਮ ਨੂੰ ਨੀਂਦ ਆਈ ਜਾਂਦੀ ਹੈ। ਪਰ ਕੀ ਕਰਦੇ, ਮੇਰੇ ਤੇ ਵੱਸ ਨਹੀਂ, ਕਿਉਂਕਿ ਇੱਕ ਤਾਂ ਰਾਤ ਵੀ ਨਹੀਂ ਨੀਂਦ ਆਈ ਹੈਗੀ ਕੋਲਡ ਕਰਕੇ। ਕੋਲਡ ਇੰਨੀ ਕੁ ਗੰਦੀ ਬਿਮਾਰੀ ਹੈ ਨਾ, ਮੈਂ ਕਹਿੰਦੀ ਹਾਂ ਸੱਚੀ, ਬਾਕੀ ਸਾਰੀਆਂ ਬਿਮਾਰੀਆਂ ਨਾਲੋਂ ਇਹ ਬਿਮਾਰੀ ਖਤਰਨਾਕ ਹੈ। ਹੁਣ ਵੀ ਮੈਨੂੰ ਸਾਹ ਚੜ੍ਹ ਰਿਹਾ, ਮੈਨੂੰ ਆਂਦਾ ਯਾਰ ਫੀਵਰ ਹੋ ਜੇ ਕੋਈ ਗੱਲ ਨਹੀਂ, ਮਾੜਾ ਮੋਟਾ ਸਿਰ ਦਰਦ ਹੁੰਦਾ ਮਾੜਾ ਮੋਟਾ ਕੋਈ ਗੱਲ ਨਹੀਂ, ਜ਼ੁਕਾਮ ਨਾ ਹੋਵੇ, ਇੰਨੀ ਬੁਰੀ ਹਾਲਤ ਕਰਦਾ ਨਾ ਸੱਚੀ ਜ਼ੁਕਾਮ। ਇਸ ਚੱਕਰ 'ਚ ਮੈਂ ਕੱਲ੍ਹ ਦੀ ਬਲਵਿੰਦਰ ਨਾਲ ਵੀ ਚੰਗੀ ਤਰ੍ਹਾਂ ਗੱਲ ਨਹੀਂ ਕੀਤੀ ਹੈਗੀ। ਬਸ ਮੈਨੂੰ ਐਂ ਹੋਇਆ ਪਿਆ ਸੀ ਕਿ ਬਸ ਮੈਂ ਚੁੱਪ ਕਰਕੇ ਲੇਟੀ ਰਵਾਂ। ਤੇ ਚਲੋ ਜੀ, ਹੁਣ ਪਹਿਲਾਂ ਆਪਾਂ ਬਾਕੀ ਕੰਮ ਕਰ ਲਈਏ ਤੇ ਫਿਰ ਮਿਲਦੇ ਹਾਂ ਤੁਹਾਨੂੰ। ਤੇ ਹਾਂਜੀ, ਇੱਕ ਸੱਚ ਉਹ ਕੱਲ੍ਹ ਨਾ ਮੈਂ ਗਲਤੀ ਨਾਲ ਵੀਡੀਓ 'ਚ ਇਹ ਬੋਲਤਾ ਸੀਗਾ ਕਿ 2021 'ਚ ਗਏ ਸੀਗੇ, ਉਹ ਐਕਚੁਅਲੀ 22 'ਚ ਗਏ ਸੀਗੇ ਤੇ ਉਹਨਾਂ ਨੂੰ 2 ਸਾਲ ਹੋ ਗਏ ਗਿਆ ਨੂੰ। ਤੇ ਮੈਂ ਪਰੇਸ਼ਾਨ ਹੋ ਗਈ ਕਮੈਂਟਾਂ 'ਤੇ ਰਿਪਲਾਈ ਕਰ ਕਰਕੇ, ਕਿਉਂਕਿ ਮੇਰੇ ਕੋਲ ਗਲਤੀ ਨਾਲ ਬੋਲਿਆ ਗਿਆ। ਤੇ ਫਿਰ ਮੈਂ ਉਸ ਤੋਂ ਬਾਅਦ ਕਮੈਂਟ ਲਿਖ ਕੇ ਪਿੰਨ ਵੀ ਕਰਤਾ ਸੀਗਾ ਕਿ ਉੱਥੋਂ ਦੇਖ ਲੈਣ ਸਾਰਿਆਂ ਨੇ। ਕੁਛ ਨੂੰ ਪਤਾ ਲੱਗ ਗਿਆ ਸੀਗਾ ਤੇ ਕੁਛ ਨੂੰ ਨਹੀਂ ਪਤਾ ਲੱਗਿਆ ਹੈਗਾ। ਤੇ ਮੈਨੂੰ ਐ ਸੀ, ਮੈਂ ਕਿਹਾ ਹਾਏ ਹਾਏ, ਮੈਂ ਸਾਰਿਆਂ ਨੂੰ ਵਿਚਾਰਿਆਂ ਨੂੰ ਪਰੇਸ਼ਾਨੀ 'ਚ ਪਾਤਾ ਬੋਲ ਕੇ ਮੈਂ 2 ਸਾਲ ਤੇ ਈਅਰ ਮੈਂ ਗਲਤ ਦੱਸਤਾ ਵੀ ਉਹ ਕਦੋਂ ਗਏ ਸੀਗੇ। ਨਾਲ ਇੱਧਰ ਧਰੀ ਆਪਾਂ ਨੇ ਚਾਹ, ਮਸ਼ੀਨ 'ਚ ਕੱਪੜੇ ਮੈਂ ਪਾ ਆਈ ਆ ਤੇ ਬੰਦੇ ਬਾਹਰ ਲੱਗੇ ਹੋਏ ਨੇ ਕਣਕ ਪਾਉਣ ਵਾਸਤੇ। ਤੇ ਅੱਜ ਮੈਨੂੰ ਇੰਨੀ ਟੈਨਸ਼ਨ ਸੀਗੀ ਕਿਉਂਕਿ ਵਲੌਗ ਨਹੀਂ ਸੀ ਹੈਗਾ ਪਾਉਣ ਨੂੰ, ਮੈਂ ਬਿਮਾਰ ਕਰਕੇ ਕੁਛ ਬਣਾਇਆ ਨਹੀਂ ਹੈਗਾ। ਬਟ thank God ਕਿ ਬਲਵਿੰਦਰ ਅੱਜ ਗੁਰਦੁਆਰਾ ਸਾਹਿਬ ਗਏ ਸੀਗੇ। ਕਹਿੰਦੇ ਵਾਹਿਗੁਰੂ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ, ਉਹਨੇ ਸਾਨੂੰ ਬਹੁਤ ਕੁਛ ਦਿੱਤਾ ਹੈ। ਤੇ ਉਹ ਗੁਰਦੁਆਰਾ ਸਾਹਿਬ ਗਏ ਤੇ ਉਹਨਾਂ ਨੇ ਨਾ ਮੈਨੂੰ ਵਲੌਗ ਬਣਾ ਕੇ ਭੇਜਤਾ ਤੇ ਮੈਨੂੰ ਇੰਨਾ ਚੈਨ ਆਇਆ ਕਿ ਚੱਲ ਸ਼ੁਕਰ ਹੈ ਮੇਰਾ ਥੋੜ੍ਹਾ ਜਿਹਾ ਕੰਮ ਬਲਵਿੰਦਰ ਨੇ ਘਟਾ ਤਾ। ਤੇ ਕੱਲ੍ਹ ਤੁਹਾਨੂੰ ਮੈਂ ਜਿਹੜੀ ਸਾਰੀ ਡਿਟੇਲ ਦੱਸੀ ਸੀਗੀ, ਉਹਦੇ ਵਿੱਚ ਐਂ ਸੀਗੀ ਕਿ ਸਾਡੀ ਜਿਹੜੀ ਦੋ ਮੇਲਾਂ ਆਉਂਦੀਆਂ ਹੁੰਦੀਆਂ ਨੇ, ਸੈਕਿੰਡ ਮੇਲ ਦੇ ਵਿੱਚ ਅਸੀਂ ਬਾਇਓਮੈਟ੍ਰਿਕ ਦੀ ਡੇਟ ਲੈਂਦੇ ਹਾਂ, ਜਦੋਂ ਸਾਨੂੰ ਜਿਹੜਾ ਕਾਰਡ ਹੈ ਸੈਕਿੰਡ ਮੇਲ ਤੋਂ 2-3 ਮਹੀਨੇ ਬਾਅਦ ਮਿਲ ਜਾਂਦਾ। ਤੇ ਉਹਦੀ ਜਿਹੜੀ ਫਸਟ ਈਮੇਲ ਹੈ ਉਹ ਸਾਨੂੰ ਆ ਚੁੱਕੀ ਹੈ, ਉਹਨੂੰ ਹੋ ਗਏ 2-3 ਮਹੀਨੇ, 2 ਕੁ ਮਹੀਨੇ ਹੋ ਗਏ ਉਹਨੂੰ ਆਈ ਨੂੰ। ਤੇ ਬਸ ਹੁਣ ਸੈਕਿੰਡ ਦੀ ਵੇਟ ਹੈ। ਜਦੋਂ ਸੈਕਿੰਡ ਆ ਗਈ, ਉਸ ਤੋਂ ਬਾਅਦ ਹੱਦ 3, 2, 2.5, 2.5, 3 ਮਹੀਨੇ ਬਸ ਲੱਗਣਗੇ ਤੇ ਫਿਰ ਬਲਵਿੰਦਰ ਆ ਜਾਣਗੇ ਜਲਦੀ ਜਲਦੀ। ਲੈ ਅਮਨ, ਚਾਹ ਪੀਣੀ ਤੂੰ ਵੀ?
ਮੈਂ ਪੀਣੀ ਪਾਣੀ, ਮੈਨੂੰ ਪਾਣੀ ਦੇ ਦੇ।
ਡੋਲ ਚੱਲੀ ਸੀ ਕਾਲੇ ਮੂੰਹ ਵਾਲੀ ਨਾ, ਫਿਰ ਮੈਂ ਦੁੱਧ ਪਾ ਤਾ ਵਿੱਚ।
ਮੈਂ ਪੀਣੀ ਨਹੀਂ, ਮੈਂ ਦਿਲ ਨੂੰ ਕੁਛ ਹੁੰਦਾ। ਮੈਨੂੰ ਪਾਣੀ ਦਾ ਗਲਾਸ ਦੇ ਦੇ।
ਐਡਾ ਨਖਰਾ ਨਹੀਂ, ਦਿਹਾੜੀਏ ਨੂੰ ਇੰਨੀ ਨਹੀਂ ਇੱਜ਼ਤ ਮਾਨ ਦਿੰਦੇ।
ਕੋਲਡ ਡਰਿੰਕ, ਕੋਲਡ ਡਰਿੰਕ, ਕੋਈ ਕੋਲਡ ਡਰਿੰਕ ਪਿਆ ਦੇ।
ਕੋਲਡ ਡਰਿੰਕ
ਮੈਂ ਹੀ ਇੰਨਾ ਇੱਜ਼ਤ ਮਾਨ ਨਹੀਂ ਦਿਹਾੜੀਦਾਰਾਂ ਨੂੰ ਦਿੰਦੇ ਹੁੰਦੇ।
ਇਹ ਦਿਹਾੜੀਦਾਰੀ ਸਟੈਂਡਰਡ, ਨਵੀਂ ਟੀ-ਸ਼ਰਟ ਪਾ ਕੇ ਆਇਆ।
ਪੀਣੀ ਪੀਣੀ ਪੀ ਨਹੀਂ ਦਫਾ। ਦਿਹਾੜੀਦਾਰ ਮੰਜੇ ਮਾਰਕੀਟ ਚੋਂ ਟੀ-ਸ਼ਰਟ ਲੈ ਕੇ ਆਇਆ ਵਿਚਾਰਾ।
ਹੋਰ ਉਹੀ ਤਾਂ ਗੱਲ ਹੈ, ਜਿੰਨੀ ਘਾਟੀ ਪਹੁੰਚ ਉਹਨੇ ਖਿਲਾਣਾ ਲਿਆਉਣੀ ਸੀ ਨਾ।
ਦਿਹਾੜੀ ਦਾ ਕੋਲਡ ਡਰਿੰਕ ਮੰਗਦੇ ਨੇ, ਚਾਹ ਨਹੀਂ ਦਿੰਦੇ ਦਿਹਾੜੀ ਦਾ, ਸਾਡੇ ਕੌਫੀ ਮੰਗਦੇ
ਆ ਲਓ ਭਾਜੀ, ਚਾਹ ਮੰਮੀ ਨੂੰ ਫੜਾ ਦਿਓ। ਤੁਸੀਂ ਲੈਣੀ ਹੈ?
ਨਾ। ਮੋਹਨ ਪੀਤੀ ਹੈ।
ਮੈਂ ਤੇ ਆਪ ਪੀਣੀ।
ਹਲੋ,
ਹਾਂ ਨਹੀਂ, ਤੂੰ ਕੀ ਪੀਣਾ?
ਮੈਨੂੰ ਪਾਣੀ ਦੇ ਠੰਡਾ ਜਿਹਾ।
ਨੇਲ ਪੇਂਟ ਵੀ ਨਾਲ ਦੀ ਮੈਚਿੰਗ ਲਾਈ ਹੋਈ ਟੀ-ਸ਼ਰਟ ਦੇ।
ਗਰਮ ਹੈ
ਪ੍ਰਧਾਨ, ਮੇਰੇ ਲਈ ਇੱਕ ਇੱਕ ਮਿੰਟ ਬਹੁਤ ਕੀਮਤੀ ਹੈ। ਜਿੰਨੀ ਦੇਰ ਤੱਕ ਆਉਣਾ ਕਰਾ ਲਓ, ਦੋ ਵੀਡੀਓ ਸ਼ੂਟ ਕਰਨੀਆਂ ਨੇ ਮੈਂ।
ਓਹੋ, ਮੇਰੇ ਵੀ ਬਸ ਇੱਕ ਕੱਪੜਿਆਂ ਦਾ
ਨਹੀਂ ਆਉਂਦੀ, ਰਾਤ ਨੂੰ ਆਉਣਗੀਆਂ,
ਹੈ
ਇੱਕ ਪਰਾਗਾ ਧੁੱਪ ਗਿਆ
ਰਾਤ ਨੂੰ ਆਉਣਗੀਆਂ ਸ਼ੂਟ।
ਰਾਤ ਰੂਤ ਨੂੰ ਟਾਈਮ ਹੈ ਨਹੀਂ, ਮੈਂ 5 ਵਜੇ ਉੱਥੇ ਜਾਣਾ, ਤਾਂ ਜਾ ਕੇ ਕੱਪੜੇ ਉਹ ਤੋਂ ਚੁੱਕਾਂਗੀ ਮੈਂ।
ਉੱਥੇ ਮੈਂ ਤੇ 4 ਤੇ 4:30 ਤੇ ਹੋ ਗਏ ਨੇ।
ਉਹਨੂੰ ਦੀਪਕ ਨੂੰ ਫੋਨ।
ਚਲੋ ਜੀ, ਅਮਨ ਨੇ ਪਹਿਲਾਂ ਚਾਹ ਪੀਤੀ, ਉਹਨੂੰ ਪੱਤੀ ਜ਼ਿਆਦਾ ਲੱਗੀ, ਕਹਿੰਦੀ ਮੈਂ ਨਹੀਂ ਪੀਣੀ। ਤੇ ਮੈਂ ਬਸ ਉਹ ਕੱਪੜੇ ਕੱਢ ਕੇ ਆਵਾਂ, ਉਹਨੇ ਨੂੰ ਮੇਰੀ ਹੋ ਜੂਗੀ ਚਾਹ ਠੰਡੀ, ਫਿਰ ਮੈਂ ਆ ਕੇ ਪੀਣੀ ਆ। ਕਿਉਂਕਿ ਆਪਾਂ ਜਿੰਨੀ ਛੇਤੀ ਫ੍ਰੀ ਹੋਵਾਂਗੇ ਉਨੀ ਛੇਤੀ ਫਿਰ ਆਪਾਂ ਜਾ ਸਕਾਂਗੇ, ਨਹੀਂ ਤੇ ਲੇਟ ਹੋ ਜਾਣਾ। ਉਹ ਕੱਪੜੇ ਕੱਢ ਕੇ ਫਿਰ ਮੈਂ ਲਾਉਂਦੀ ਆ ਫਟਾਫਟ ਝਾੜੂ ਵਗੈਰਾ। ਤੇ ਚਲੋ ਜੀ, ਅੱਜ ਦਾ ਵਲੌਗ ਵੀ ਆਪਾਂ ਨਾ ਇੱਥੇ ਹੀ ਐਂਡ ਕਰਦੇ ਆ। ਤੁਹਾਡੇ ਸਾਹਮਣੇ ਹੀ ਆ, ਬੜਾ ਕੰਮ ਆ ਤੇ ਅਸੀਂ ਭੱਜ ਭੱਜ ਕੇ ਸਾਰੇ ਕੰਮ ਖਤਮ ਕਰਨੇ ਆ। ਹਾਂ ਹਾਂ, ਦਿੰਨੀ ਆ, ਦਿੰਨੀ ਆ। ਤੇ ਹੁਣ ਤੁਹਾਨੂੰ ਅਸੀਂ ਮਿਲਾਂਗੇ ਕਿਸੇ ਨਵੇਂ ਵੀਡੀਓ ਦੇ ਨਾਲ, ਕਿਸੇ ਨਵੇਂ ਵਲੌਗ ਦੇ ਨਾਲ। ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ bye bye, love you all.